ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਜੀ kaveri ਚਾਰ ਸੌ ਅਠਾਹਠ ਦੀ। ਸਿਰਫ ਇੱਕ ਪੈਕਟ ਹੀ ਬੀਜਣ ਲੱਗਿਆ ਮੈਂ। ਇੱਕ ਪੈਕਟ ਕਿਉਂ ਬੀਜਣ ਲੱਗਿਆ? ਕਿਉਂਕਿ ਨਾ ਆਪਣੀ ਉਹ ਕਿੱਲੇ ਦੇ ਵਿੱਚ ਇੱਕ ਤਾਂ ਜੰਤਰ ਆ, ਤਿੰਨ ਚਾਰ ਕਿੱਲਿਆਂ ਦਾ ਜੰਤਰ ਲਾਇਆ ਸੀ, ਪਰ ਉਹ ਕਿੱਲੇ ਦੇ ਵਿੱਚ ਧੜ ਲੱਗੀ ਹੋਈ ਹੈ। ਧੜ ਦਾ ਰੇਟ ਹਜੇ ਡਾਵਾਂਡੋਲ ਆ, ਤਾਂ ਐਜ਼ ਆ ਮਤਲਬ ਇਹਨੂੰ ਇੱਕ ਹਿਸਾਬ ਦਾ ਮੈਂ ਉਹਦੇ 'ਚ ਰੱਖ ਲਿਆ ਉਹੀ ਜੇ ਜਿਵੇਂ ਕਹਿ ਦਿੰਦੇ ਆ। ਜੇ ਧੜ ਪਹਿਲਾਂ ਚੱਕੀ ਗਈ ਫਿਰ ਤਾਂ ਮੈਂ ਲਾਉਂਦਾ ਨਹੀਂ ਇਹ ਪਨੀਰੀ, ਜੇ ਧੜ ਨਾ ਚੱਕੀ ਗਈ ਤਾਂ ਆਹ ਲਾਊਂ ਚਾਰ ਸੌ ਅਠਾਹਠ। ਇੱਕ ਸੌ ਵੀਹ ਤੋਂ ਪੱਚੀ ਦਿਨ ਲਊਗਾ ਜੀ ਇਹ, ਠੀਕ ਹੈ। ਇੱਕ ਸੌ ਪੰਜ ਤੋਂ ਇੱਕ ਸੌ ਦਸ ਸੈਂਟੀਮੀਟਰ ਪੌਦੇ ਦੀ ਉਚਾਈ ਹੈ ਅਤੇ ਬੱਤੀ ਤੋਂ ਪੈਂਤੀ ਕੁਇੰਟਲ ਤੱਕ ਨਿਕਲੂਗਾ। ਜੇ ਗੱਲ ਕਰੀਏ ਅਠਾਈ ਪੀ ਸਤਾਹਠ ਦੇ ਮੁਕਾਬਲੇ, ਜੇ ਕਈ ਕੰਪੈਰੀਜ਼ਨ ਕਰੀ ਜਾਂਦੇ ਬਈ ਉਹਦੇ ਮੁਕਾਬਲੇ ਇਹ ਨਹੀਂ ਹੈਗਾ। ਉਹਦੇ ਮੁਕਾਬਲੇ ਕਿਵੇਂ ਹੋਊਗਾ? ਇੱਕ ਨੇ ਫਸਲ ਨੇ ਲੈਣੀ ਇੱਕ ਸੌ ਪੈਂਤੀ ਤੋਂ ਚਾਲੀ ਦਿਨ, ਇੱਕ ਫਸਲ ਨੇ ਲੈਣੇ ਸਾਰੇ ਇੱਕ ਸੌ ਵੀਹ ਤੋਂ ਪੱਚੀ ਦਿਨ, ਉਹਦੇ ਬਰਾਬਰ ਝਾੜ ਨਹੀਂ ਦੇ ਸਕਦਾ ਇਹ। ਇਹ ਜ਼ੋਰ ਮਾਰ ਕੇ ਚਾਹੇ ਜਿੰਨੀ ਮਰਜ਼ੀ ਖਿੱਚਲਾ ਕਰ ਲਓ, ਸੱਤਰ ਮਣ ਤੋਂ ਲੰਘਦਾ ਨਹੀਂ, ਹੈ ਨਾ। ਜਿਹੜੇ ਕਹਿ ਦਿੰਦੇ ਨੇ ਵੀ ਨੱਬੇ ਮਣ ਹੋ ਗਿਆ ਜੀ, ਪਚਾਨਵੇਂ ਮਣ ਹੋ ਗਿਆ, ਨਹੀਂ ਹੋਊਗਾ। ਘੱਟ ਸਮੇਂ ਵਾਲੀ ਵੈਰਾਈਟੀ ਕਦੇ ਵੀ ਝਾੜ ਨਹੀਂ ਦਿੰਦੀ ਹੁੰਦੀ, ਕਿਉਂਕਿ ਵਿੱਤ ਹੀ ਨਹੀਂ ਹੈਗਾ ਉਹਦਾ। ਤਾਂ ਮੈਂ ਮਰਲੇ ਤੋਂ ਬਾਅਦ ਥੋੜ੍ਹੀ ਜਿਹੀ ਥਾਂ ਵਧਾ ਕੇ ਅਤੇ ਇਹਦੇ 'ਚ ਇੱਕ ਪੈਕਟ ਬੀਜਣ ਲੱਗਿਆ। ਇਹ ਲਾ ਵੀ ਸਕਦਾ ਅਤੇ ਨਹੀਂ ਵੀ ਲਾ ਸਕਦਾ, ਚੈਨਲ ਨਾਲ ਜੁੜੇ ਰਹੋ, ਠੀਕ ਹੈ ਜੀ। ਜੇ ਲਾਊਂਗਾ ਤਾਂ ਮੈਂ ਵੀਡੀਓ ਪਾ ਦੂੰਗਾ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਵੈਰਾਈਟੀ ਤੁਸੀਂ ਲਾਈ ਹੈ ਜਾਂ ਝੋਨੇ ਦੀ ਕਿਹੜੀ ਵ ਵੈਰਾਈਟੀ ਤੁਸੀਂ ਲਾ ਰਹੇ ਹੋ, ਠੀਕ ਹੈ ਜੀ। ਚੁਹੱਤਰ ਪੱਚੀ ਇਹਨਾਂ ਦਾ ਇੱਕ ਕਵੇਰੀ ਵਾਲਿਆਂ ਦਾ ਉਹ ਬਹੁਤ ਵਧੀਆ ਰਿਹਾ ਪਿਛਲੇ ਸਾਲ। ਚਾਰ ਸੌ ਅਠਾਹਠ ਵੀ ਪੁਰਾਣੀ ਵੈਰਾਈਟੀ ਹੈ, ਲਾਲ ਮੁੱਢਾਂ ਨਾਲ ਸਾਨੂੰ ਇਹ ਪਿੰਡ ਵਾਲੇ ਜਾਣਦੇ ਨੇ ਅਤੇ ਵਧੀਆ ਕੁੱਲ ਮਿਲਾ ਕੇ ਡਿੱਗਦਾ ਘੱਟ ਹੈ ਇਹ, ਤਾਂ ਕਰਕੇ ਬੀਜ ਰਹੇ ਹਾਂ। ਇੱਕ ਕਿੱਲੇ ਦੀ ਲਾ ਵੀ ਸਕਦੇ ਹਾਂ, ਨਹੀਂ ਵੀ ਲਾ ਸਕਦੇ, ਠੀਕ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣਾ ਉਹ ਕੰਮ ਨਹੀਂ ਹੈਗਾ ਵੀ ਹਾਂ ਚੱਕ ਦਾਂਗੇ ਧਰ ਲਾਂਗੇ, ਆਪਾਂ ਤਾਂ ਜਿਹੜਾ ਤਜਰਬਾ ਆਪਣਾ ਜਿਹੜਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਉਹ ਪਾਉਣੇ ਆ ਚੈਨਲ ਦੇ ਉੱਤੇ। ਬਾਕੀ ਸਤਾਰਾਂ ਅਠਾਰਾਂ, ਪੰਦਰਾਂ ਸੌ ਨੌ, ਅਠਾਈ ਪੀ ਸਤਾਹਠ, ਠੀਕ ਹੈ, ਇਹਦੀਆਂ ਵੀਡੀਓ ਪੈਂਦੀਆਂ ਰਹਿਣਗੀਆਂ ਚੈਨਲ 'ਤੇ, ਸਬਸਕ੍ਰਾਈਬ ਕਰ ਲਿਓ ਜੀ। Thank you so much ਜੀ।